ਸਤਿ ਸ਼੍ਰੀ ਅਕਾਲ ਦੋਸਤੋ, ਜੋ ਵੀਰ ਪਹਿਲੀ ਵਾਰ ਵੀਡੀਓ ਵੇਖ ਰਹੇ ਹਨ ਤਾਂ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸ ਚੈਨਲ ਉੱਪਰ ਰੁੱਖਾਂ, ਫੁੱਲ ਬੂਟਿਆਂ ਅਤੇ ਹੋਰ ਬਹੁਤ ਸਾਰੇ ਵਿਸ਼ਿਆਂ ਉੱਪਰ ਜਾਣਕਾਰੀ ਭਰਪੂਰ ਵੀਡੀਓ ਪਾਉਂਦਾ ਰਹਿੰਦਾ ਹਾਂ ਅਤੇ ਨਾਲ ਹੀ ਘੰਟੀ ਦਾ ਬਟਨ ਵੀ ਦਬਾਇਓ ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਜਾਣਕਾਰੀ ਮਿਲ ਸਕੇ। ਰੁੱਖਾਂ ਦੀ ਜਾਣਕਾਰੀ ਵਿੱਚ ਅੱਜ ਦਾ ਰੁੱਖ ਹੈ ਰਬੜ ਪਲਾਂਟ। ਇਸ ਦਾ ਸਾਇੰਟੀਫਿਕ ਨਾਮ ficus elastica ਹੈ। ਇਹ ਰੁੱਖ ਬੋਹੜ ਅਤੇ ਪਿੱਪਲ ਦੇ ਖਾਨਦਾਨ ਵਿੱਚੋਂ ਹੈ ਅਤੇ ਇਸ ਦਾ ਖਾਸ ਗੁਣ ਇਹ ਹੈ ਕਿ ਇਸ ਨੂੰ ਅਸੀਂ ਘਰ ਦੇ ਅੰਦਰ ਗਮਲੇ ਵਿੱਚ ਅਤੇ ਬਾਹਰ ਦੋਵਾਂ ਥਾਵਾਂ 'ਤੇ ਲਗਾ ਸਕਦੇ ਹਾਂ। ਗਮਲੇ ਵਿੱਚ ਇਸ ਦਾ ਆਕਾਰ ਛੋਟਾ ਰਹਿੰਦਾ ਹੈ ਅਤੇ ਬਾਹਰ ਜ਼ਮੀਨ ਵਿੱਚ ਲਗਾਉਣ 'ਤੇ ਇਹ ਇੱਕ ਵੱਡੇ ਰੁੱਖ ਦਾ ਆਕਾਰ ਲੈ ਲੈਂਦਾ ਹੈ। ਇਸ ਦੀਆਂ ਕਾਫੀ ਕਿਸਮਾਂ ਮਿਲਦੀਆਂ ਹਨ, ਜਿਨ੍ਹਾਂ ਵਿੱਚੋਂ ਕੁਝ ਨੂੰ ਅਸੀਂ ਇਨਡੋਰ, ਆਊਟਡੋਰ ਦੋਵਾਂ ਥਾਵਾਂ 'ਤੇ ਲਗਾ ਸਕਦੇ ਹਾਂ ਅਤੇ ਕੁਝ ਕਿਸਮਾਂ ਸਿਰਫ ਇਨਡੋਰ ਲਗਾਉਣ ਵਾਸਤੇ ਹੈ। ਕਿਸਮਾਂ ਦਾ ਵਖਰੇਵਾਂ ਇਸ ਦੇ ਪੱਤਿਆਂ ਦੇ ਆਕਾਰ ਅਤੇ ਰੰਗ ਤੋਂ ਕੀਤਾ ਜਾਂਦਾ ਹੈ। ਇਸ ਦੀਆਂ ਬਹੁਤ ਸਾਰੀਆਂ ਕਿਸਮਾਂ ਦੇ ਦੋ ਰੰਗੇ ਪੱਤੇ ਮਿਲਦੇ ਹਨ। ਕਈ ਕਿਸਮਾਂ ਦੇ ਪੱਤੇ ਬਹੁਤ ਗੂੜ੍ਹੇ ਰੰਗ ਦੇ ਹੁੰਦੇ ਹਨ ਅਤੇ ਕਈ ਕਿਸਮਾਂ ਦੇ ਪੱਤੇ ਬਹੁਤ ਫਿੱਕੇ ਰੰਗ ਦੇ ਹੁੰਦੇ ਹਨ। ਤੁਸੀਂ ਜਦੋਂ ਵੀ ਕਿਸੇ ਨਰਸਰੀ ਤੋਂ ਰਬੜ ਪਲਾਂਟ ਦਾ ਪੌਦਾ ਖਰੀਦੋ ਤਾਂ ਇਹ ਜਾਣਕਾਰੀ ਜ਼ਰੂਰ ਲਓ ਕਿ ਉਹ ਪੌਦਾ ਸਿਰਫ ਇਨਡੋਰ ਲਗਾਉਣ ਵਾਸਤੇ ਹੈ ਜਾਂ ਫਿਰ ਉਸਨੂੰ ਅਸੀਂ ਆਊਟਡੋਰ ਗਾਰਡਨ ਵਿੱਚ ਬਾਹਰ ਵੀ ਲਗਾ ਸਕਦੇ ਹਾਂ। ਦੇ ਅੰਦਰ ਲਗਾਉਣ 'ਤੇ ਇਹ ਪੌਦਾ ਕਾਫੀ ਗੁਣਕਾਰੀ ਮੰਨਿਆ ਗਿਆ ਹੈ। ਵਾਸਤੂ ਅਨੁਸਾਰ ਵੀ ਇਸ ਦੇ ਕਾਫੀ ਗੁਣ ਦੱਸੇ ਗਏ ਹਨ। ਇਸ ਪੌਦੇ ਨੂੰ ਘਰ ਦੇ ਅੰਦਰ ਲਗਾਉਣ 'ਤੇ ਇਹ ਬਹੁਤ ਵਧੀਆ air purifier ਦਾ ਕੰਮ ਕਰਦਾ ਹੈ ਅਤੇ ਘਰ ਦੇ ਅੰਦਰਲੀਆਂ ਜ਼ਹਿਰੀਲੀਆਂ ਗੈਸਾਂ ਨੂੰ ਸੋਖ ਕੇ ਆਕਸੀਜਨ ਦੀ ਮਾਤਰਾ ਵਧਾਉਂਦਾ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਇਨਸਾਨਾਂ ਨੂੰ ਕਿਸੇ ਨਾ ਕਿਸੇ ਪੌਦੇ ਦੇ ਸੰਪਰਕ ਵਿੱਚ ਆਉਣ 'ਤੇ ਐਲਰਜੀ ਹੋ ਜਾਂਦੀ ਹੈ, ਪਰ ਇਸ ਰਬੜ ਪਲਾਂਟ ਦੇ ਰੁੱਖ ਵਿੱਚ ਇੱਕ ਅਜਿਹਾ ਗੁਣ ਹੈ ਕਿ ਇਹ ਕਿਸੇ ਵੀ ਤਰ੍ਹਾਂ ਦੀ ਚਮੜੀ ਦੀ ਐਲਰਜੀ ਨੂੰ ਠੀਕ ਕਰਦਾ ਹੈ। ਘਰ ਦੇ ਅੰਦਰ ਇਹ ਪੌਦਾ ਲਗਾਉਣ ਨਾਲ ਹਵਾ ਵਿੱਚ ਆਕਸੀਜਨ ਦੀ ਮਾਤਰਾ ਵੱਧਦੀ ਹੈ, ਜਿਸ ਨਾਲ ਪੂਰੇ ਪਰਿਵਾਰ ਨੂੰ ਤੰਦਰੁਸਤੀ ਮਿਲਦੀ ਹੈ। ਇਹ ਪੌਦਾ ਘਰ ਦੀ ਸੁੰਦਰਤਾ ਵੀ ਵਧਾਉਂਦਾ ਹੈ, ਕਿਉਂਕਿ ਇਸ ਦੇ ਪੱਤੇ ਰਬੜ ਵਾਂਗ ਹੁੰਦੇ ਹਨ। ਸ਼ਾਇਦ ਇਸੇ ਲਈ ਇਸ ਨੂੰ ਰਬੜ ਪਲਾਂਟ ਵੀ ਕਹਿੰਦੇ ਹਨ। ਇਸ ਪੌਦੇ ਦਾ ਅੱਗੇ ਵਾਧਾ ਕਲਮ ਅਤੇ ਏਅਰ ਲੇਅਰਿੰਗ ਵਿਧੀ ਰਾਹੀਂ ਕੀਤਾ ਜਾ ਸਕਦਾ ਹੈ। ਏਅਰ ਲੇਅਰਿੰਗ ਅਤੇ ਕਲਮਾਂ ਤੋਂ ਨਵੇਂ ਪੌਦੇ ਤਿਆਰ ਕਰਨ ਦੀ ਵਿਧੀ ਦੀਆਂ ਅੱਡ-ਅੱਡ ਵੀਡੀਓ ਮੈਂ YouTube channel ਉੱਤੇ ਪਾਈਆਂ ਹੋਈਆਂ ਹਨ। ਇਹ ਵੀਡੀਓ ਜ਼ਿਆਦਾ ਲੰਮੀ ਨਾ ਹੋਵੇ, ਇਸ ਲਈ ਤੁਸੀਂ ਜੇਕਰ ਘਰ ਵਿੱਚ ਇਹ ਪੌਦੇ ਅੱਗੇ ਤਿਆਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਵੈਸੇ ਉਹ ਵੀਡੀਓ ਹੋਰ ਪੌਦਿਆਂ 'ਤੇ ਬਣਾਈ ਗਈ ਹੈ, ਪਰ ਇੱਕੋ ਵਿਧੀ ਨਾਲ ਸਾਰੇ ਪੌਦੇ ਤਿਆਰ ਹੋ ਜਾਂਦੇ ਹਨ। ਸੋ ਦੋਸਤੋ, ਰਬੜ ਪਲਾਂਟ ਦਾ ਪੌਦਾ ਇੱਕ ਬਹੁਤ ਹੀ ਗੁਣਕਾਰੀ ਪੌਦਾ ਹੈ। ਇਹ ਬਹੁਤ ਹੀ ਘੱਟ ਸਾਂਭ ਸੰਭਾਲ ਅਤੇ ਘੱਟ ਪਾਣੀ ਨਾਲ ਵਧਣ ਫੁੱਲਣ ਵਾਲਾ ਰੁੱਖ ਹੈ। ਜੇਕਰ ਤੁਹਾਨੂੰ ਰਬੜ ਪਲਾਂਟ ਦੇ ਰੁੱਖ ਬਾਰੇ ਦਿੱਤੀ ਹੋਈ ਇਹ ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਅਜਿਹੀ ਹੋਰ ਵਧੀਆ ਜਾਣਕਾਰੀ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।